ਹਾਲ ਹੀ ਦੇ ਵਿੱਚ ਰਵਨੀਤ ਸਿੰਘ ਬਿੱਟੂ ਕਿਸਾਨਾਂ ਦੇ ਖਿਲਾਫ ਬੋਲਦੇ ਸੁਣਾਈ ਦਿੱਤੇ ਨੇ। ਰਵਨੀਤ ਸਿੰਘ ਬਿੱਟੂ ਨੇ ਕਿਸਾਨਾਂ ਦੇ ਉੱਤੇ ਸਿੱਧਾ ਹਮਲਾ ਦਾਗਿਆ। ਉਹਨਾਂ ਨੇ ਕਿਹਾ ਕਿ ਕਿਸਾਨ ਸਵੇਰੇ ਉੱਠਣ ਸਾਰ ਨਸ਼ਾ ਕਰਦੇ ਨੇ। ਉਹਨਾਂ ਨੇ ਸਿੱਧੇ ਇਲਜ਼ਾਮ ਲਾਏ ਨੇ ਕਿ ਕਿਸਾਨ ਅਫੀਮ ਖਾਂਦੇ ਨੇ, ਕਿਸਾਨ ਹੋਰ ਤਰ੍ਹਾਂ ਦੇ ਨਸ਼ੇ ਜਿਹੜੇ ਨੇ ਉਹ ਕਰਦੇ ਨੇ ਔਰ ਨਸ਼ੇ ਦੀ ਅਵਸਥਾ ਦੇ ਵਿੱਚ ਫਿਰ ਧਰਨੇ ਲਾਉਂਦੇ ਨੇ। ਇਸ ਤਰ੍ਹਾਂ ਦੀ ਬੋਲੀ ਜਿਹੜੀ ਹੈ ਉਹ ਰਵਨੀਤ ਬਿੱਟੂ ਨੇ ਕਿਸਾਨਾਂ ਦੇ ਵਾਸਤੇ ਵਰਤੀ ਹੈ। ਰਵਨੀਤ ਸਿੰਘ ਬਿੱਟੂ ਹਾਲ ਹੀ ਦੇ ਵਿੱਚ ਬੀਜੇਪੀ 'ਚ ਸ਼ਾਮਿਲ ਹੋਏ ਨੇ। ਹਾਲਾਂਕਿ ਜੇ ਕਾਂਗਰਸ 'ਚ ਹੁੰਦੇ ਸ਼ਾਇਦ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਹੀਆਂ ਜਾਂਦੀਆਂ, ਪਰ ਹੁਣ ਰਵਨੀਤ ਬਿੱਟੂ ਨੇ ਕਿਸਾਨਾਂ ਦੇ ਖਿਲਾਫ ਬੜੇ ਹੀ ਤਿੱਖੇ ਸ਼ਬਦਾਂ ਦਾ ਪ੍ਰਯੋਗ ਕੀਤਾ ਹੈ। ਉਹਨਾਂ ਨੇ ਕਿਹਾ ਕਿ ਚਾਰ ਜੂਨ ਤੋਂ ਬਾਅਦ ਪਤਾ ਲੱਗੇਗਾ ਔਰ ਉਹਨਾਂ ਨੇ ਸਾਫ਼ ਕਿਹਾ ਕਿ ਚਾਰ ਜੂਨ ਤੋਂ ਬਾਅਦ ਇਹਨਾਂ ਦਾ ਇਲਾਜ ਕੀਤਾ ਜਾਵੇਗਾ। ਸਿੱਧੀ ਧਮਕੀ ਦਿੱਤੀ ਹੈ ਕਿ ਹੁਣੇ ਸੁਧਰ ਜਾਓ, ਨਹੀਂ ਤਾਂ ਫਿਰ ਚਾਰ ਜੂਨ ਤੋਂ ਬਾਅਦ ਇਲਾਜ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਲੁਧਿਆਣੇ ਦੇ ਵਿੱਚ ਵੱਡੀ ਮਾਤਰਾ ਦੇ ਲੋਕ ਜਿਹੜੇ ਨੇ ਉਹ ਬੀਜੇਪੀ ਦੇ ਸਪੋਰਟਰਸ ਨੇ ਔਰ ਬੀਜੇਪੀ ਨੂੰ ਜਿਤਾਉਣਗੇ। ਉਹਨਾਂ ਦਾ ਦਾਅਵਾ ਆ ਕਿ ਬੀਜੇਪੀ ਨੂੰ ਜਿਤਾਇਆ ਜਾਵੇਗਾ ਔਰ ਜਿਸ ਦੇ ਨਾਲ ਕਿਸਾਨ ਜਿਹੜੇ ਨੇ ਉਹ ਹੁਣੇ ਹੀ ਸੰਭਲ ਜਾਣ। ਉਹਨਾਂ ਨੇ ਸਿੱਧੀ ਧਮਕੀ ਦਿੱਤੀ ਹੈ। ਕਿਸਾਨਾਂ ਤੇ ਬੀਜੇਪੀ ਦੇ ਵਿੱਚ ਟਸਲ ਜਿਹੜੀ ਹੈ ਉਹ ਬੜੀ ਦੇਰ ਤੋਂ ਚੱਲਦੀ ਪਈ ਹੈ। ਕਿਸਾਨ ਅੰਦੋਲਨ ਚੱਲਦੇ ਪਏ ਨੇ, ਕਿਸਾਨ ਆਪਣੇ ਹੱਕ ਮੰਗਦੇ ਪਏ ਨੇ, ਪਰ ਆਪਣੇ ਹੱਕ ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇ। ਉਹਨਾਂ ਦੀ ਥਾਂ ਦੇ ਉੱਤੇ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਲਗਾਤਾਰ ਉਹਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤੇ ਉਸੇ ਦੇ ਮੱਦੇਨਜ਼ਰ ਰਵਨੀਤ ਬਿੱਟੂ ਦਾ ਦਾਅਵਾ ਕਿ ਕਿਸਾਨ ਹੁਣੇ ਸੰਭਲ ਜਾਣ, ਨਹੀਂ ਤਾਂ ਫਿਰ ਚਾਰ ਜੂਨ ਤੋਂ ਬਾਅਦ ਉਹਨਾਂ ਨੂੰ ਸਮਝਾਇਆ ਜਾਵੇਗਾ, ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਨਸ਼ੇ ਕਰਕੇ ਤੇ ਕਿਸਾਨਾਂ ਨੇ ਥਾਂ-ਥਾਂ ਦੇ ਉੱਤੇ ਧਰਨੇ ਲਾਏ ਹੋਏ ਨੇ ਔਰ ਸਾਫ਼ ਤੌਰ ਦੇ ਉੱਤੇ ਬੜੀ ਭੱਦੀ ਸ਼ਬਦਾਵਲੀ ਕਿਸਾਨਾਂ ਦੇ ਵਾਸਤੇ ਵਰਤੀ ਹੈ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਬੀਜੇਪੀ ਦੀ ਵਿਚਾਰਧਾਰਾ ਕੀ ਹੈ। ਹੁਣ ਤਾਂ ਬੀਜੇਪੀ ਰਵਨੀਤ ਸਿੰਘ ਬਿੱਟੂ ਦੇ ਵਿੱਚ ਬੋਲਦੀ ਸੁਣਾਈ ਦੇਣ ਲੱਗੀ ਹੈ। ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਰਵਨੀਤ ਬਿੱਟੂ ਨੇ ਵਰਤੀ ਹੈ ਉਹ ਕਿਤੇ ਨਾ ਕਿਤੇ ਵਿਵਾਦ ਖੜਾ ਕਰਦੀ ਪਈ। ਆਖਰਕਾਰ ਕੀ ਕੁਝ ਬੋਲੇ ਰਵਨੀਤ ਬਿੱਟੂ, ਆਓ ਸੁਣਾ ਦਿੰਦੇ ਹਾਂ।
ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ, ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ। ਆ ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ? ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ? ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਲਾ ਲਿਆ ਇਕੱਠ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ। ਤੁਹਾਨੂੰ ਚਾਹੀਦਾ ਕੀ ਆ? ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਗੀ ਪੰਜਾਬ 'ਚ। ਜੇ ਕੋਈ ਕਮੀ ਆ ਤਾਂ ਅਸੀਂ ਦੇਸ਼ ਤੋਂ ਲੈਣੀ ਆ, ਆਪਣੇ ਤੋਂ। ਇੱਕ ਇੱਕ ਚੀਜ਼ ਦੂਰ ਹੋ ਜਾਊਗੀ। ਪਰ ਤੁਸੀਂ ਕਮਲਿਆਂ ਵਾਂਗੂ ਚੱਕ ਕੇ ਪਤਾ ਨਹੀਂ ਭੁੱਖੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ, ਚਾਰ ਝੰਡੀਆਂ ਜੀਆਂ, ਨਾਲੇ ਸਰਕਾਰ ਰਲੀ ਹੋਈ ਆ ਨਾਲ।
ਸਰਕਾਰ ਸਪੈਸ਼ਲ ਪੁਲਿਸ ਦੀ ਡਿਊਟੀ ਲਵਾ ਕੇ ਚਾਰਾਂ ਮਲੰਗਾਂ ਨੂੰ ਲੈ ਕੇ ਆਉਂਦੇ ਆ। ਨਹੀਂ, ਦੱਸੋ ਮੈਨੂੰ, ਚਾਰ ਬੰਦੇ, ਇਹੋ ਜਿਹੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ? ਜੇ ਪੁਲਿਸ ਨਹੀਂ, ਫਿਰ ਇਹ ਕੀ ਕਾਹਦੇ ਨੇ ਇਹ ਬੰਦੇ? ਜਾਣ ਕੇ ਰੂਟ ਲਵਾ ਕੇ ਉਹਨਾਂ ਨੂੰ ਲੈ ਕੇ ਆਉਣਗੇ ਮੂਹਰੇ, ਫਿਰ ਡਰਾਮਾ ਕਰਨਗੇ, ਫੋਟੋਆਂ ਖਿੱਚੀਆਂ ਜਾਣ। ਇਸ ਕਰਕੇ ਹਿਸਾਬ ਲਾ ਲਾ ਭਗਵੰਤ ਮਾਨ ਤੂੰ ਆਪਣਾ, ਇੱਕ ਦਿਨ ਤੂੰ ਵੀ ਨਹੀਂ ਰਹਿਣਾ ਗੱਦੀ ਤੇ, ਤੇ ਜਿਹੜੇ ਤੂੰ ਲਾਏ ਹੋਏ ਨੇ ਨਾ ਉਹਨਾਂ ਨੇ ਰਹਿਣਾ। ਤੇ ਆਹ ਜਿਹੜੇ ਕਿਸਾਨ ਨੇ, ਇਹ ਤਿਆਰੀ ਕਰ ਲੈਣ ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ, ਇਹਨਾਂ ਦਾ ਇਲਾਜ ਆ ਜਿਹੜਾ ਚਾਰ ਤਰੀਕ ਤੋਂ ਬਾਅਦ ਕਰਾਂਗੇ। ਪੰਜਾਬ ਸਾਡੇ ਨਾਲ ਆ, ਪੰਜਾਬ ਦੇ ਲੋਕ ਸਾਡੇ ਨਾਲ ਨੇ। ਰੋਜ਼ ਰੋਜ਼ ਚਾਰ ਵੀਡੀਓ ਜਿਹਾ ਲੈ ਕੇ ਉੱਥੇ ਫਿਰਦੇ ਰਹੇ ਨੇ। ਉਹ ਮੈਂ ਕਹਿੰਦਾ ਇਲੈਕਸ਼ਨਾਂ ਚ ਲੋਕਾਂ ਨੂੰ ਕਾਹਨੂੰ ਕਾਹਨੂੰ ਨਹੀਂ, ਮੇਰੇ ਵਰਗੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਇੱਕ ਸੰਤਾਲੀਆਂ ਤੋਂ ਨਹੀਂ ਡਰੇ, ਉਹ ਮੋੜ ਕੇ ਦੇਤੀਆਂ ਸੀ। ਤੁਸੀਂ ਕੀ ਚੀਜ਼ ਹੋ, ਡੰਡੀਆਂ ਜਿਹੀਆਂ ਚੱਕੀ ਫਿਰਦੇ ਹੋ? ਇਸ ਕਰਕੇ ਆਪਣੇ ਆਪ ਨੂੰ ਹਿਸਾਬ 'ਚ ਰਹੋ, ਆਪਣਾ ਕੰਮ ਨਾ ਕੰਮ ਕਰੋ। ਜਿੰਨਾ ਮਰਜ਼ੀ ਤੁਸੀਂ ਵਿਰੋਧ ਕਰੋ, ਕਰ ਸਕਦੇ ਹੋ, ਪਰ ਕੋਈ ਤਰੀਕਾ ਹੁੰਦਾ ਡੈਮੋਕ੍ਰੇਸੀ 'ਚ, ਲੋਕਤੰਤਰ 'ਚ।
Subscribe to One India channel and never miss an update.